ਆਹ ਅੰਗਰੇਜ਼ਾਂ ਦਾ ਮਾਲ ਡੰਗਰ ਵਾਲਾ ਵਾੜਾ ਹੁੰਦਾ ਵਾ। ਆਏਂ ਥੱਲੇ ਪਸ਼ੂ ਨੂੰ ਪਾਣੀ ਪਿਆਉਣਾ ਵਾ ਤਾਂ ਇਸ ਤਰੀਕੇ ਨਾਲ ਅੱਗ ਵੀ ਬਾਲ ਲੈਂਦੇ ਸੀ ਥੱਲੇ, ਪਾਣੀ ਗਰਮ ਕਰਨਾ ਤਾਂ ਇੱਦਾਂ ਟੰਗ ਲੈਂਦੇ ਸੀ। ਅਤੇ ਇੱਥੇ ਤੂੜੀ ਤਾੜੀ ਪਾਉਣੀ ਆ ਕੋਈ ਤਾਂ ਉਹ ਚੀਜ਼ਾਂ ਰੱਖਦੇ ਸੀ। ਮਤਲਬ ਸਿਆਲਾਂ ਦੇ ਵਿੱਚ ਜਦੋਂ ਬਰਫ਼ ਪੈਂਦੀ ਸੀ ਤਾਂ ਮਾਲ ਡੰਗਰ ਨੂੰ ਅੰਦਰ ਸਾਂਭਣ ਦੇ ਵੀ ਇਹ ਚੀਜ਼ ਕੰਮ ਆਉਂਦੀ ਸੀਗੀ। ਆਹ ਦੇਖ ਸਕਦੇ ਹੋ, ਪੁਰਾਣੇ ਆਹ ਸ਼ੈੱਡ ਬਣੇ ਹੋਏ ਆ ਪੁਰਾਣੇ, ਮਤਲਬ ਕਿਸੇ ਵਿੱਚ ਲੱਕੜਾਂ ਰੱਖਦੇ ਸੀ ਉਦੋਂ। ਮਤਲਬ ਘਰ ਨੂੰ ਨਿੱਘਾ ਕਰਨ ਦੇ ਲਈ ਇਹ ਵੀ ਲੱਕੜਾਂ ਦਾ ਪ੍ਰਯੋਗ ਜ਼ਿਆਦਾ ਕਰਦੇ ਸੀ, ਅੰਗੀਠੀਆਂ ਦਾ ਕੋਲੇ ਕਾਲੇ ਵਰਤਦੇ ਸੀਗੇ। ਤਾਂ ਇਹ ਇੱਥੇ ਇਸ ਤਰੀਕੇ ਦੇ ਪ੍ਰਬੰਧ ਸੀ ਅੰਗਰੇਜ਼ਾਂ ਦੇ, ਮਤਲਬ ਇਹ ਮਾਲ ਡੰਗਰ ਵਾਸਤੇ ਬਣਾਏ ਗਏ ਸੀਗੇ ਤੇ ਰਹਿਣ ਲਈ ਘਰ ਉਹ ਹੁੰਦਾ ਸੀਗਾ। ਜਾਰਜੀਆ ਸਟਾਈਲ ਦਾ ਘਰ ਆ, ਉਹ ਰਹਿਣ ਲਈ ਘਰ ਉਹੋ ਜਿਹੇ ਹੁੰਦੇ ਸੀ ਤੇ ਮਾਲ ਡੰਗਰ ਲਈ ਘਰ ਇਹੋ ਜਿਹੇ ਹੁੰਦੇ ਸੀ। ਆਹ ਦੇਖ ਸਕਦੇ ਹੋ, ਖਾਸ ਤਰੀਕੇ ਦਾ ਬਣਨ, ਮਤਲਬ ਕਿ ਭੁਚਾਲ ਆਵੇ ਜਾਂ ਕੋਈ ਹੋਰ ਆਵੇ ਤਾਂ ਖਰਾਬ ਨਾ ਹੋਵੇ। ਤਾਂ ਨੁਕਸਾਨ ਲੱਕੜ ਆ, ਤਾਂ ਲੱਕੜ ਦੇ ਵਿੱਚ ਆ ਚੂਨਾ, ਪਰ ਥੱਲੇ ਚੂਨਾ ਇੱਕ ਇੱਕ ਮਤਲਬ ਰਤਾ ਲੱਕੜ ਦਾ ਤੇ ਇੱਕ ਚੂਨੇ ਦਾ, ਇਸ ਤਰੀਕੇ ਦੇ ਨਾਲ ਇਹ ਬਣਾਏ ਗਏ ਆ ਘਰ ਮਾਲ ਡੰਗਰ ਵਾਲੇ ਪਸ਼ੂਆਂ ਦੇ। ਬਹੁਤ ਕਮਾਲ ਦੀ ਕਲਾਕਾਰੀ ਕੀਤੀ ਹੋਈ ਆ। ਇਹ ਬਰੈਂਪਟਨ ਦੇ ਵਿੱਚ ਇਸ ਵਕਤ ਮੈਂ ਫਿਲਮਾ ਰਿਹਾ। ਤਾਂ ਪੂਰੀ ਵੀਡੀਓ ਆਪਾਂ ਬਹੁਤ ਜਲਦੀ ਲੈ ਕੇ ਵੀ ਮਿਲਾਂਗੇ। ਧੰਨਵਾਦ, ਮਿਹਰਬਾਨੀ। ਮੈਨੂੰ ਆਹ ਬਹੁਤ ਚੰਗਾ ਲੱਗਿਆ ਇਹਨਾਂ ਦਾ ਆਹ ਜੁਗਾੜ ਜਿਹਾ।